ਪੁੱਤਰ ਹੌਣ ਵਾਲਾ ਸਿਰਾਂ ਲਗਦੀ ਮਾਤਾ ਆਂ ਅੱਖਾਂ ਚ ਕਾ ਚੱਲ ਕੇ ਤੇ ਇੰਜਣ ਵੀ ਜਾਮ ਹੋ ਜਾਂਦਾ ਇਹ ਤਾਂ ਫੇਰ ਅੱਖਾਂ ਹਾਏ ਮੇਰੀ ਆਸਾਂ ਨਹੀਂ ਆਈਆਂ ਜਦੋਂ ਮੈਂ ਲੈਣ ਜਾਣਾ ਉਹ ਤਾਂ ਆਉਂਦੀ ਨਹੀਂ ਹੁਣ ਕਿਦਾਂ ਸੀਟ ਟੰਡਈ ਆ ਓਏ ਹੁਣ ਕੀ ਫਾਇਦਾ ਅਥਰੂ ਸੁੱਟਣ ਦਾ ਓ ਜੱਗ ਜੂਨਿਆਂ ਦੇ ਮੇਲੇ ਹੁੰਦੇ ਆ ਓਏ ਮੈਂ ਕੀ ਕਰੂੰਗੀ ਇਹ ਇਧਰ ਤੇ ਪੈ ਰਿਹਾ ਹਾਂਜੀ ਇਧਰ ਤੇ ਪੈ ਰਿਹਾ ਪੁੱਤਰ ਮੈਂ ਤੈਨੂੰ ਕਦੇ ਜਵਾਈ ਨਹੀਂ ਸਮਝਿਆ ਮੈਂ ਤਾਂ ਤੈਨੂੰ ਮਾਂ ਦਾ ਹਾਂ ਜੱਟਾ ਜੀ ਜਦੋਂ ਅਸੀਂ ਸਵੇਰੇ ਖਬਰ ਸੁਣੀ ਅਸੀਂ ਤਾਂ ਸਾਰੇ ਟੱਬਰ ਨੂੰ ਚਾਹੀ ਚਾਹੀ ਨਹੀਂ ਮੰਨੇ ਚਾਈ ਨਹੀਂ ਨਗੀ ਆਦੀ ਨਾਲ ਹੀ ਜਾਣਾ ਸਾਹਿਬ ਜੀ ਜਦੋਂ ਤੈਨੂੰ ਲੈਣ ਜਾਂਦਾ ਸੀ ਉਦੋਂ ਤਾਂ ਤੁਰਦੀ ਨਹੀਂ ਹੁਣ ਉਹਨੇ ਕੜੁਕਾ ਖਰਾਇਆ ਮੈਂ ਵੀ ਆ ਜਾਣਾ ਵਾ ਚੁੱਪ ਕਰ ਵਾ ਤੂੰ ਕੌਣ ਆ ਸਾਡੀ ਦੋਵਾਂ ਦੀਆਂ ਦੀ ਗਾਲੀ ਲੱਤ ਮਾਰ ਜਿਹਾ ਤਾਂ ਮਾਰੂਗੀ ਅਜੀ ਲੱਤ ਮਾਰ ਜਿਹਾ ਧਰਨੇ ਪਾ ਦੇ ਸਰਾ ਲਾਉਣਾ ਦਾ ਯਾਰ